ਆਪਣੇ ਘਰ, ਆਪਣਾ ਪਰਿਵਾਰ ਬਹੁਤ ਸਾਰੀਆਂ ਬੁਰਾਈਆਂ ਦੇ ਸ਼ਿਕਾਰ ਨੇ ਔਰ ਅਸੀਂ ਆਪਣੇ ਵੱਲੋਂ ਸਕੂਲਾਂ ਵਿੱਚ ਜਾ ਕੇ, ਗੁਰਦੁਆਰਿਆਂ ਵਿੱਚ ਜਾ ਕੇ, ਪਿੰਡ-ਪਿੰਡ, ਸ਼ਹਿਰ-ਸ਼ਹਿਰ ਜਾ ਕੇ ਹਰ ਸਾਲ ਹੀ ਇਸੇ ਤਰ੍ਹਾਂ ਬੁਰਾਈਆਂ ਤੋਂ ਜਾਗਰੂਕ ਕਰਦੇ ਹਾਂ। ਮੈਂ ਤੁਹਾਨੂੰ ਕੋਈ ਲੈਕਚਰ ਨਹੀਂ ਦੇਣਾ, ਤੁਹਾਡੇ ਨਾਲ ਕੁਝ ਕੁ ਸਵਾਲ ਜਵਾਬ ਕਰਨੇ ਆ ਔਰ ਆਪਣੀਆਂ ਕਲਾਸਾਂ ਆਪ ਜੀ ਬਹੁਤ ਸਾਰਾ ਕੁਝ ਸਿੱਖਣ ਦਾ, ਪੁੱਛਣ ਦਾ, ਪੜ੍ਹਨ ਦਾ ਯਤਨ ਕਰਦੇ ਰਹਿੰਦੇ ਹੋ। ਤੁਸੀਂ ਆਪੋ ਆਪਣੀਆਂ ਕਲਾਸਾਂ ਦੇ ਵਿੱਚ ਬੈਠ ਕੇ ਜਿਵੇਂ ਸ਼ੁਰੂ ਤੋਂ, ਛੋਟੀ ਉਮਰ ਤੋਂ ਲੈ ਕੇ ਇੱਕ ਇੱਕ ਅੱਖਰ ਤੋਂ ਇਹ ਸ਼ੁਰੂਆਤ ਕੀਤੀ, ਇੱਕ ਇੱਕ ਅੱਖਰ ਤੋਂ ਸ਼ੁਰੂਆਤ ਕੀਤੀ, ਅੱਗੇ ਤੋਂ ਅੱਗੇ ਸਹਿਜ ਸਹਿਜ ਇੱਕ ਇੱਕ ਅੱਖਰ ਤੋਂ ਸ਼ਬਦਾਂ ਦੇ ਵਿੱਚ ਜਾ ਕੇ ਤੇ ਫਿਰ ਅੱਗੇ ਲੰਬੀਆਂ ਲਾਈਨਾਂ ਨੂੰ ਪੜ੍ਹਨਾ ਵੀ ਸ਼ੁਰੂ ਕੀਤਾ। ਔਰ ਇਹ ਸ਼ੁਰੂਆਤ ਇੱਕ ਇੱਕ ਅੱਖਰ ਤੋਂ ਅੱਗੇ ਅੱਜ ਤੁਹਾਡੇ ਸਾਹਮਣੇ ਕਿੰਨੀਆਂ ਗਿਆਨ ਦੀਆਂ ਪੁਸਤਕਾਂ ਆ, ਤੁਸੀਂ ਪੜ੍ਹਦੇ ਹੋ ਤੇ ਉਹਨਾਂ ਗਿਆਨ ਦੀਆਂ ਪੁਸਤਕਾਂ ਨੂੰ ਪੜ੍ਹ ਕੇ ਆਪਣੇ ਜੀਵਨ ਨੂੰ ਰਸ਼ਨਾਉਣ ਦਾ ਯਤਨ ਕਰਦੇ ਹੋ। ਮੈਂ ਸਾਹਮਣੇ ਦੇਖ ਰਿਹਾ, ਤੁਸੀਂ ਬਹੁਤ ਵਾਰੀ ਆਉਂਦਿਆਂ ਜਾਂਦਿਆਂ ਧਿਆਨ ਦਿੱਤਾ ਹੋਵੇਗਾ, ਤੁਹਾਡੇ ਸਕੂਲ ਦੀ ਸਾਹਮਣੇ ਕੰਧ ਦੇ ਉੱਤੇ ਲਿਖਿਆ ਹੋਇਆ ਆ, ਦੀਵੇ ਦੀ ਰੌਸ਼ਨੀ ਰਾਤ ਭਰ ਔਰ ਵਿਦਿਆ ਦੀ ਰੌਸ਼ਨੀ ਉਮਰ ਭਰ। ਦੀਵਾ ਇੱਕ ਰਾਤ ਵਾਸਤੇ ਜਗਦਾ ਆ ਔਰ ਜੋ ਵਿਦਿਆ ਦਾ ਚਾਨਣ ਹੈ ਉਹ ਸਾਰੀ ਜ਼ਿੰਦਗੀ ਸਾਡੇ ਨਾਲ ਚੱਲਦਾ ਹੈ। ਉਹਨਾਂ ਮੁਸ਼ਕਲਾਂ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਸਹਿਜ ਨਾਲ ਰਹਿਣਾ ਹੈ, ਇਹ ਸਾਨੂੰ ਸਾਰਾ ਕੁਝ ਵਿਦਿਆ ਦੇ ਗਿਆਨ ਤੋਂ ਹੀ ਪਤਾ ਲੱਗਦਾ ਹੈ। ਤੋ ਆਪਾਂ ਭਾਗਾਂ ਵਾਲੇ ਹਾਂ ਜਿਹੜੇ ਇੱਥੇ ਇਸ ਸਕੂਲ ਵਿੱਚ ਬੈਠ ਕੇ ਤੇ ਆਪਣੇ ਟੀਚਰ ਸਾਹਿਬਾਨ ਪਾਸੋਂ ਵਿਦਿਆ ਦਾ ਗਿਆਨ ਲੈਂਦੇ ਹਾਂ। ਜੇ ਆਪਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਵੀ ਪੜ੍ਹਨ ਦੀ ਕੋਸ਼ਿਸ਼ ਕਰੀਏ ਤੇ ਗੁਰੂ ਨਾਨਕ ਸਾਹਿਬ ਨੇ ਵੀ ਵਿਦਿਆ ਨੂੰ ਬੜਾ ਮਹਾਨ, ਗਿਆਨ ਨੂੰ ਬੜਾ ਉੱਚਾ ਰੁਤਬਾ ਦਿੱਤਾ ਹੈ। ਉੱਥੇ ਵੀ ਗੱਲ ਕਿਸੇ ਕਰਮਕਾਂਡ ਜਾਂ ਵਿਖਾਵੇ ਦੀ ਨਹੀਂ, ਗੱਲ ਗਿਆਨ ਦੀ ਹੈ। ਪਹਿਲਾਂ ਤਾਂ ਮੈਂ ਤੁਹਾਡੇ ਨਾਲ ਜਿਹੜੇ ਸਵਾਲ ਜਵਾਬ ਕਰਨੇ ਆ ਉਹ ਸਿਰਫ ਤੁਹਾਡੇ ਪੱਧਰ ਤੇ ਹੀ ਹੈ। ਤੁਸੀਂ ਦੱਸਣਾ ਆ ਕਿ ਕੀ ਸਾਨੂੰ ਜਿਹੜੀਆਂ ਬੁਰਾਈਆਂ ਆ ਉਹਨਾਂ ਦੇ ਨਾਲ ਖੜਨਾ ਚਾਹੀਦਾ ਜਾਂ ਚੰਗਿਆਈ ਦੇ ਨਾਲ ਖੜਨਾ ਚਾਹੀਦਾ, ਸਚਾਈ ਨਾਲ ਖੜਨਾ ਚਾਹੀਦਾ ਜਾਂ ਝੂਠ ਨਾਲ ਖੜਨਾ ਚਾਹੀਦਾ? ਹਾਂ, ਮੈਂ ਤੁਹਾਨੂੰ ਸਵਾਲ ਕਰਦਾ, ਪਹਿਲਾਂ ਤਾਂ ਇਹ ਦੱਸੋ ਕਿ ਕੀ ਸਾਨੂੰ ਨਸ਼ਾ ਕਰਨਾ ਚਾਹੀਦਾ? ਨਹੀਂ ਕਰਨਾ ਚਾਹੀਦਾ। ਠੀਕ ਆ। ਝੂਠ ਬੋਲਣਾ ਚਾਹੀਦਾ ਕਿ ਸੱਚ ਬੋਲਣਾ ਚਾਹੀਦਾ? ਸੱਚ ਬੋਲਣਾ ਚਾਹੀਦਾ। ਹੁਣ ਤੁਹਾਂ ਇੱਕ ਮਿਲਵੀਂ ਆਵਾਜ਼ ਵਿੱਚ ਕਿਹਾ ਕਿ ਆਪਾਂ ਨੂੰ ਸੱਚ ਬੋਲਣਾ ਚਾਹੀਦਾ, ਠੀਕ ਹੈ ਜੀ, ਪਰ ਕੀ ਆਪਾਂ ਬੋਲਦੇ ਹਾਂ? ਇਹ ਕਹਿ ਦਿੱਤਾ ਕਿ ਆਪਾਂ ਨੂੰ ਸੱਚ ਬੋਲਣਾ ਚਾਹੀਦਾ, ਝੂਠ ਨਹੀਂ ਬੋਲਣਾ ਚਾਹੀਦਾ, ਪਰ ਕੀ ਆਪਾਂ ਸੱਚ ਬੋਲਦੇ ਹਾਂ? ਏਦਾਂ ਨਹੀਂ ਆ ਪਤਾ ਲੱਗਣਾ, ਅੱਧੇ ਕੁ ਹਾਂਜੀ ਅੱਧੇ ਕੁ ਨਾ ਜੀ, ਹੈ ਨਾ। ਹੱਥ ਖੜੇ ਕਰੋ ਜਿਹੜੇ ਕਹਿੰਦੇ ਸੱਚ ਬੋਲਣਾ ਚਾਹੀਦਾ। ਬੱਲੇ ਬੱਲੇ ਬੱਲੇ, ਐ ਤਾਂ ਧਰਤੀ ਸਿੱਧੀ ਹੋਈ ਪਈ ਹੈ ਨਾ। ਠੀਕ ਆ, ਸ਼ਾਬਾਸ਼। ਜਿਹੜੇ ਬੱਚੇ ਕਹਿੰਦੇ ਝੂਠ ਬੋਲਣਾ ਚਾਹੀਦਾ ਜਾਂ ਅਸੀਂ ਸੱਚ ਨਹੀਂ ਬੋਲਦੇ, ਅਸੀਂ ਝੂਠ ਬੋਲਦੇ ਹਾਂ, ਇਮਾਨਦਾਰੀ ਨਾਲ ਹੱਥ ਖੜੇ ਕਰੋ ਕਿਹੜੇ ਕਿਹੜੇ ਕਹਿੰਦੇ ਵੀ ਅਸੀਂ ਝੂਠ ਬੋਲਦੇ ਹਾਂ। ਸ਼ਾਬਾਸ਼ ਸ਼ਾਬਾਸ਼, ਬਹੁਤ ਵਧੀਆ ਗੱਲ, ਕਿਉਂਕਿ ਜਿਹੜੀ ਗੱਲ ਆਪਾਂ ਕੀਤੀ ਵੀ ਸੱਚ ਬੋਲਣਾ ਚਾਹੀਦਾ ਉਹ ਠੀਕ ਆ। ਜੇ ਮੈਂ ਕਿਹਾ ਕਿ ਆਪਾਂ ਸੱਚ ਕਿੰਨੇ ਕੁ ਬੋਲਦੇ ਆ, ਤੇ ਅਸਲ 'ਚ ਜਿੰਨਿਆਂ ਨੇ ਹੱਥ ਖੜੇ ਕੀਤੇ ਆ ਉਹ ਸੱਚਾਈ ਨਹੀਂ ਹੈਗੀ, ਉਹ ਵੀ ਇੱਕ ਝੂਠ ਹੈ ਕਿ ਅਸੀਂ ਸੱਚ ਬੋਲਦੇ ਆ। ਮੈਂ ਤੁਹਾਡੇ ਸਾਹਮਣੇ ਰੱਖਦਾ, ਸਕੂਲ ਨਾ ਉਹ ਛੁੱਟੀ ਲੈਣੀ ਹੋਵੇ, ਜਿਹੜੀ ਅਰਜ਼ੀ ਲਿਖਦੇ ਆ ਉਹ ਕੀ ਹੁੰਦੀ ਆ? ਜਾਣਾ ਹੁੰਦਾ ਵਿਆਹ, ਅਰਜ਼ੀ ਲਿਖੀ ਹੁੰਦੀ ਬਿਮਾਰੀ ਦੀ। ਸੱਚਾਈ ਹੈ ਕਿ ਝੂਠ ਆ? ਝੂਠ ਹੈ ਨਾ। ਅੱਛਾ, ਸੱਚ ਬੋਲਣ ਲੱਗਿਆ ਜ਼ੋਰ ਲੱਗਦਾ ਕਿ ਝੂਠ ਬੋਲਣ ਲੱਗਿਆ ਜ਼ੋਰ ਲੱਗਦਾ? ਸੱਚ ਬੋਲਣ ਲੱਗਿਆ। ਆਹ ਮੁੰਡੇ ਤੇ ਕਹਿੰਦੇ ਵੀ ਸੱਚ ਬੋਲਣ ਲੱਗਿਆ ਜ਼ੋਰ ਲੱਗਦਾ, ਕੁੜੀਆਂ ਕੀ ਕਹਿੰਦੀਆਂ? ਝੂਠ ਬੋਲਣ ਲੱਗਿਆ। ਅੱਛਾ, ਵੀ ਸੱਚ ਬੋਲਣ ਲੱਗਿਆ ਕੀ ਜ਼ੋਰ ਲੱਗਦਾ ਦੱਸੋ, ਕੀ ਜ਼ੋਰ ਲੱਗਦਾ? ਹੁਣ ਕੋਈ ਉੱਤਰ ਨਹੀਂ। ਚਲੋ ਕੁੜੀਆਂ ਚੋਂ ਕੋਈ ਦੱਸ ਸਕਦਾ ਵੀ ਝੂਠ ਬੋਲਣ ਲੱਗਿਆ ਕੀ ਜ਼ੋਰ ਲੱਗਦਾ?